ਹਾਂ, ਸੋ ਦੋਸਤੋ, ਅਸੀਂ ਅਰ ਸੈਟੀ ਸਵੈ ਰੁਜ਼ਗਾਰ ਪੇਂਡੂ ਸੰਸਥਾਨ ਪਟਿਆਲਾ, SBI bank ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦੇ ਹਾਂ। ਤੇ ਅੱਜ ਸਾਡਾ ਲਾਸਟ ਦਿਨ ਆ, ਛੇਵਾਂ ਦਿਨ ਕਹਿ ਸਕਦੇ ਹਾਂ ਆਪਾਂ, ਜਿੱਥੇ ਕਿ ਵੱਖ-ਵੱਖ ਪਿੰਡਾਂ ਦੇ ਵਿੱਚੋਂ ਆਏ ਸਾਡੇ ਨਾਲ ਸਾਡੇ ਸਾਥੀ ਸੱਜਣ, ਸਾਡੇ ਨਾਲ ਸਹਿਯੋਗੀ ਲੜਕੀਆਂ, ਅਸੀਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਵਿੱਚ ਧੰਨਵਾਦ ਕਰਦੇ ਹਾਂ। ਤੇ ਇਸ 6 ਦਿਨ ਦੇ ਕੋਰਸ ਵਿੱਚ ਅਸੀਂ ਬਹੁਤ ਕੁਝ ਸਿੱਖਿਆ। ਸਾਡੇ ਡਾਇਰੈਕਟਰ ਸਾਹਿਬ ਭਗਵਾਨ ਸਿੰਘ ਵਰਮਾ ਜੀ, ਸਾਡੇ ਬਹੁਤ ਹੀ ਰਿਸਪੈਕਟਡ ਗੁਰੂ ਜੀ ਮੈਮ ਸੁਖਦੀਪ ਕੌਰ ਦੁੱਗਲ, ਸਾਡੇ ਬਲਜਿੰਦਰ ਸਰ, ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਵਿੱਚ ਧੰਨਵਾਦ ਕਰਦੇ ਹਾਂ। ਅੱਜ ਜਿੰਨੇ ਵੀ ਸਾਡੇ ਥੋੜ੍ਹੇ ਜਿਹੇ ਸੱਦੇ ਤੇ ਬੁਲਾਰੇ ਪਹੁੰਚੇ ਨੇ, ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇਸੇ ਤਰ੍ਹਾਂ ਤੁਸੀਂ ਪਿਆਰ, ਸਤਿਕਾਰ, ਦੁਆਵਾਂ ਸਾਨੂੰ ਦਿੰਦੇ ਰਹਿਣਾ। ਸੋ ਮੈਂ ਸਭ ਤੋਂ ਪਹਿਲਾਂ ਇਸ SBI bank ਦਾ ਬਹੁਤ ਦਿਲ ਦੀਆਂ ਗਹਿਰਾਈਆਂ ਵਿੱਚ ਧੰਨਵਾਦ ਕਰਦਾ, ਜਿੱਥੇ ਕਿ ਇੱਕ 6 ਦਿਨ ਦਾ ਕੋਰਸ, ਇੱਕ 30 ਦਿਨ ਦਾ, ਇੱਕ 31 ਦਿਨ ਦਾ, ਇੱਕ 15 ਦਿਨ ਦਾ, ਇੱਕ 14 ਦਿਨ ਦਾ। ਸੋ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਜਿੰਨੇ ਵੀ ਸਾਡੇ ਪਿੰਡਾਂ ਦੇ ਵਿੱਚ ਸਾਡੇ ਭੈਣ ਭਰਾ ਵਸ ਰਹੇ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ, ਉਹਨਾਂ ਦੀ ਉਮਰ 18 ਤੋਂ 45 ਸਾਲ ਹੋਣੀ ਬਹੁਤ ਜ਼ਰੂਰੀ ਆ। ਸੋ ਭਾਦਸੋਂ ਰੋਡ ਤੋਂ ਜਸ਼ਨ ਪੈਲਸ ਦੇ ਨਜ਼ਦੀਕ ਆ ਜੀ ਇਹ SBI bank ਆ। ਜ਼ਰੂਰ ਇੱਕ ਵਾਰੀ ਆਓ ਤੇ ਇਸ ਕੋਰਸਾਂ ਦਾ ਵੱਧ ਤੋਂ ਵੱਧ ਆਨੰਦ ਲਓ। ਸੋ ਮੈਂ ਬੇਨਤੀ ਕਰਦਾ ਸਾਡੇ ਡਾਇਰੈਕਟਰ ਸਾਹਿਬ ਨੂੰ, ਸਭ ਤੋਂ ਪਹਿਲਾਂ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਸਰ ਜੀ, ਅਸੀਂ ਬਸ ਇਹੀ ਸੁਨੇਹਾ ਲਾਉਣਾ ਚਾਹੁੰਦੇ ਹਾਂ ਪਿੰਡਾਂ ਦੇ ਵਿੱਚ ਜਾ ਕੇ ਕਿ ਜਿੱਦਾਂ ਤੁਹਾਡਾ ਜਿਹੜਾ SBI bank ਦੇ ਨਿਯਮਾਂ ਅਨੁਸਾਰ ਸਾਨੂੰ ਬਹੁਤ ਵਧੀਆ ਲੱਗਿਆ, 6 ਦਿਨਾਂ ਦੇ ਵਿੱਚ ਅਸੀਂ ਬਹੁਤ ਕੁਝ ਸਿੱਖਿਆ, ਤੇ ਤੁਸੀਂ ਪਿੰਡ ਵਾਸੀਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਉਹ ਸਾਡੇ ਨਾਲ ਇੱਕ ਦੋ ਬੋਲ ਜ਼ਰੂਰ ਸਾਂਝੇ ਕਰੋ ਜੀ।
बस हम अपनी तरफ से ये संदेश देना चाहते हैं कि भी ये जो सेंटर है, ये आप लोगों के लिए बनाया गया है। जो 18 से 45 साल के बीच में गांव के जो लोग हैं, जो बेरोजगार हैं, वो यहाँ अलग अलग कोर्सों में इसका ट्रेनिंग लेके फिर अपना काम शुरू कर सकते हैं। और सारा ये जो ट्रेनिंग है, वो सरकार की तरफ से फ्री है। रहने का भी यहाँ लड़कियाँ कुछ अगर हॉस्टल वगैरह की फैसिलिटी है, रात को रुक भी सकते हैं, खाना भी फ्री है, ट्रेनिंग का भी कोई खर्चा नहीं है। और हमारे जो ये टीचर